AAPKI AWAJ, समाचार आप तक।
ਜਿਸ ਮੌਸਮ ਵਿੱਚ ਬਜ਼ੁਰਗ ਆਪਣੇ ਘਰੋਂ ਬਾਹਰ ਨਹੀਂ ਆਉਂਦੇ, ਉਸ ਮੌਸਮ ਵਿੱਚ ਬਟਾਲਾ ਰੇਲਵੇ ਸਟੇਸ਼ਨ ਤੇ ਪਿਛਲੇ ਕਰੀਬ 30 ਸਾਲ ਤੋਂ ਇੱਕ ਵਿਅਕਤੀ ਰੋਜ਼ਾਨਾ ਆਉਂਦਾ ਹੈ, ਜਿਸ ਦੇ ਹੱਥ ਵਿੱਚ ਇੱਕ ਥੈਲਾ ਹੁੰਦਾ ਹੈ। ਉਸ ਦੀ ਜੇਬ ਵਿੱਚ ਛੋਟਾ ਸਪੀਕਰ ਹੈ, ਜਿਸ ਵਿੱਚ ਗੁਰਬਾਣੀ ਚੱਲਦੀ ਹੈ। ਉਹ ਸਟੇਸ਼ਨ ਤੇ ਪਹੁੰਚਦਾ ਹੈ ਤੇ ਦੀਵਾਰਾਂ ਤੇ ਰੱਖੇ ਛੋਟੇ ਡੱਬੇ ਵਿੱਚ ਪਾਣੀ ਪਾਉਂਦਾ ਹੈ ਤੇ ਨਾਲ-ਨਾਲ ਸਟੇਸ਼ਨ ਦੀ ਸਾਰੀ ਦੀਵਾਰ ਤੇ ਚਾਵਲ ਅਤੇ ਬਾਜਰਾ ਰੱਖਦਾ ਜਾਂਦਾ ਹੈ। ਜਿੱਦਾਂ ਹੀ ਬਜ਼ੁਰਗ ਦਾਣਾ ਪਾਉਂਦਾ ਹੈ, ਕਬੂਤਰ, ਤੋਤੇ, ਘੁੱਗੀਆਂ, ਕਾਂ, ਗਲਹਿਰੀਆਂ ਆਦਿ ਦਾਣਾ ਚੁਗਣ ਆ ਜਾਂਦੀਆਂ ਨੇ। ਜਦੋਂ ਇਸ ਬਜ਼ੁਰਗ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਉਹ ਰੇਲਵੇ ਵਿਭਾਗ ਵਿੱਚ ਸੇਵਾ ਮੁਕਤ ਹੋਏ ਨੇ ਤੇ ਪਿਛਲੇ 30 ਸਾਲਾਂ ਤੋਂ ਪੰਛੀਆਂ ਨੂੰ ਦਾਣਾ ਪਾਉਂਦੇ ਨੇ।
ਬਾਪੂ ਜੀ, ਕੀ ਨਾਮ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਜਿਹੜਾ ਵਾ ਆਇਆ ਮਨ ਚ ਖਿਆਲ?
30 ਕੁ ਸਾਲ ਹੋ ਗਏ ਸਾਹਿਬ ਬਹਾਦਰ, 30 ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰਤੇ। ਅੱਜ ਤੱਕ 30-35 ਸਾਲ ਹੋ ਗਏ ਨੇ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਕਿ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ ਦੇ ਆ।
ਉਹ ਫਿਰ ਪਾਣੀ ਦੀ ਤ੍ਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ। ਪਹਿਲੇ ਗਰਮੀਆਂ 'ਚ ਦੋ ਵਾਰੀ ਤੇ ਸਿਆਲ 'ਚ ਇੱਕ ਵਾਰੀ। ਠੰਡਾ ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ 12:30, 12:15 ਜਾਂਦਾ ਤੇ ਬਾਅਦ ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਉਂਦੇ?
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ ਕਰਾਉਂਦੇ। ਜਦੋਂ ਕਿਤੇ ਫਿਰ ਕਦੀ ਕਿਤੇ ਬਾਹਰ ਜਾਣਾ ਪੈਂਦਾ?
ਜੇ ਕਿਤੇ ਬਾਹਰ ਚੱਲ ਜਾਈਏ ਤੇ ਜੇ ਟਾਈਮ ਹੈ ਤੇ ਸਵੇਰੇ ਪਾ ਦਿਆ, ਜੇ ਮੈਂ ਸ਼ਾਮ ਨੂੰ ਆ ਗਿਆ 2 ਵਜੇ, 3 ਵਜੇ, 4 ਵਜੇ, ਫਿਰ ਪਾ ਦਈਦਾ। ਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈ।
ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਨੂੰ ਦਾਣਾ ਪਾਉਂਦੇ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ। ਪਰਸੋਂ ਇਦਾਂ ਹੀ ਹੋਇਆ ਮੇਰੇ ਨਾਲ, ਤੇ ਇਧਰੋਂ ਮੈਂ ਤੁਰਿਆ ਜਾ ਰਿਹਾ, ਉਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧੇ ਚ ਪਹਿਲੇ ਤਾਂ ਅੱਧੇ ਚ ਬਾਅਦ। ਉਹ ਆਂਦਾ, "ਆ ਜਾ ਹੁਣ ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ, ਆ ਜਾ।" ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ, "ਬਾਪੂ ਤੈਨੂੰ ਪਛਾਣਦੇ ਨੇ।" ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਝ ਪੂਰਿਆ ਜਾਏ ਤੇ। ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ, ਉਹਨੇ ਕਹਿਣਾ, "ਚੱਲ ਜਾਓ ਮਿਸਤਰੀ ਦੇ ਘਰ।" ਤੇ ਇਹਨਾਂ
ਬਾਪੂ ਜੀ, ਸੁਭਾਅ ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਅਸੀਂ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ ਚੋਂ ਪਾਣੀ ਕੱਢਦੇ ਸੀ। ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰਸੀ। ਜਦੋਂ ਉੱਥੋਂ ਅਸੀਂ 13-14 ਸਾਲ ਦੇ ਹੋਏ, ਜਦੋਂ ਅਸੀਂ ਕੰਮ ਤੇ ਸਿੱਖੇ ਹਾਂ, ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰ ਲੈਂਦਾ। ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ। ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦੇ ਕਿ ਸਰਦੀ ਬੜੀ ਹੈ।
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ ਤੇ ਤੇਰਾ ਟਾਈਮ ਹੋ ਗਿਆ। ਮੈਂ 9:15, 9:35 ਤੇ ਘਰੋਂ 25 ਤੇ ਨਿਕਲਣਾ, 35 ਤੇ ਆ ਜਾਣਾ, ਤੇ ਦਿਲ ਕਰੇ ਘੱਟ ਤੋਂ ਘੱਟ 11 ਵਜੇ ਤੱਕ।